ਜਾਣੋ ਸਤ ਹੋਵੰਤੋ ਮਰਣੋ ਦ੍ਰਿਸ਼ਟੈਣ ਮਿਥਿਆ। ਧਰਮ ਦੀ ਯਾਤਰਾ ਮੌਤ ਦੇ ਗਿਆਨ ਤੋਂ ਆਰੰਭ ਹੁੰਦੀ ਹੈ, ਪਰਮਾਤਮਾ ਦੇ ਗਿਆਨ ਤੋਂ ਨਹੀਂ। ਮੌਤ ਦੇ ਗਿਆਨ ਤੋਂ ਆਰੰਭ ਹੁੰਦੀ ਹੈ, ਪਰਮਾਤਮਾ ਦੇ ਗਿਆਨ ਤੇ ਸਮਾਪਤ ਹੁੰਦੀ ਹੈ। ਕਾਲ ਦੇ ਗਿਆਨ ਤੋਂ ਆਰੰਭ ਹੁੰਦੀ ਹੈ, ਅਕਾਲ ਦੇ ਗਿਆਨ ਤੇ ਸਮਾਪਤ ਹੁੰਦੀ ਹੈ। ਅਕਾਲ ਦੇ ਗਿਆਨ ਤੋਂ ਬਾਅਦ ਕਿਸੇ ਹੋਰ ਚੀਜ਼ ਦੀ ਲੋੜ ਨਹੀਂ। ਅਕਾਲ ਦਾ ਗਿਆਨ ਫਲ ਹੈ, ਕਾਲ ਦਾ ਗਿਆਨ ਬੀਜ ਹੈ। ਜਿਸ ਨੂੰ ਮੌਤ ਦਾ ਹੀ ਗਿਆਨ ਨਹੀਂ ਔਰ ਮੌਤ ਨੂੰ ਮੰਨਦਾ ਹੀ ਨਹੀਂ ਔਰ ਮੌਤ ਦਾ ਜਿਹੜਾ ਦੁੱਖ ਹੈ ਇਹਨੂੰ ਚੇਤੇ ਹੀ ਨਹੀਂ ਕਰਦਾ, ਇਹ ਮਨੁੱਖ ਧਰਮ ਦੇ ਮਾਰਗ ਤੇ ਨਹੀਂ ਚੱਲ ਸਕਦਾ। ਇੱਕ ਗੱਲ ਚੇਤੇ ਕਰ ਲੈਣਾ ਔਰ ਦਿਲ ਸ਼ਿਕਨੇ ਵੀ ਨਹੀਂ, ਜੀਵਨ ਭਰ ਜਨਮ ਦਿਨ ਮਨਾਉਣ ਵਾਲਾ ਔਰ ਜੀਵਨ ਦੀ ਪਿਆਸ ਰੱਖਣ ਵਾਲਾ ਪ੍ਰਭੂ ਦੇ ਮਾਰਗ ਤੇ ਨਹੀਂ ਚੱਲ ਸਕਦਾ। ਜਿਤਨੀ ਪ੍ਰਬਲ ਜੀਵਨ ਦੀ ਪਿਆਸ ਹੋਵੇਗੀ, ਉਤਨਾ ਪ੍ਰਬਲ ਮਰਨ ਦਾ ਭੈ ਵੀ ਹੋਵੇਗਾ। ਜਿਸ ਤੋਂ ਭੈ ਭੀਤ ਹੈ ਉਹਨੂੰ ਮੰਨਣ ਦੀ ਕੀ ਲੋੜ, ਉਹਨੂੰ ਨਹੀਂ ਮੰਨੇਗਾ। ਪਰ ਸਾਹਿਬ ਇੱਥੇ ਕਹਿੰਦੇ ਨੇ ਇੱਕ ਸੱਚ ਜਾਣ ਤੋਂ। ਜਿਤਨੇ ਸੌਖੇ ਢੰਗ ਨਾਲ ਮੈਂ ਕਹਿ ਰਿਹਾ, ਜੀਵਨ ਦੇ ਚ ਇਤਨਾ ਸੌਖਾ ਨਹੀਂ। ਚਲੋ ਜਵਾਨ ਲਈ ਮੌਤ ਮੰਨਣਾ ਔਖਾ ਹੈ, ਬੱਚੇ ਲਈ ਔਖਾ ਹੈ, ਬੁੱਢਾ ਵੀ ਨਹੀਂ ਮੰਨਦਾ, ਬਿਰਧ ਵੀ ਨਹੀਂ ਮੰਨਦਾ। ਮੌਤ ਬੱਚੇ ਨੂੰ ਕਬੂਲ ਨਹੀਂ, ਜਵਾਨ ਨੂੰ ਕਬੂਲ ਨਹੀਂ, ਬੁੱਢੇ ਨੂੰ ਕਬੂਲ ਨਹੀਂ, ਤੇ ਮੌਤ ਕਬੂਲ ਕਰੋ ਇਸ ਤਰ੍ਹਾਂ ਦੇ ਬੋਲ ਲੋਕੀ ਅਪਸ਼ਗਨ ਸਮਝਦੇ ਹਨ। ਜਿਤਨੇ ਚਿਰ ਤੱਕ ਮੌਤ ਦੀ ਗੱਲ ਸੁਣਨੀ ਮੰਨਣੀ ਮਨੁੱਖ ਲਈ ਅਪਸ਼ਗਨ ਬਣੀ ਹੋਈ ਹੈ, ਇਹ ਧਰਮ ਦੇ ਮਾਰਗ ਤੇ ਨਹੀਂ ਚੱਲ ਸਕਦਾ। ਜੀਵਨ ਪ੍ਰਭੂ ਨੇ ਦਿੱਤਾ ਹੈ, ਇਸ ਦੀ ਨਿੰਦਾ ਨਹੀਂ ਹੈ, ਕਤਈ ਨਹੀਂ ਹੈ, ਪਰ ਮਰਨ ਵੀ ਪ੍ਰਭੂ ਵੱਲ ਹੈ। ਤੂੰ ਜੀਵਨ ਕਬੂਲ ਕੀਤਾ ਹੈ, ਮਰਨ ਵੀ ਕਰ। ਨਹੀਂ, ਜੀਵਨ ਕਬੂਲ ਹੈ, ਮਰਨ ਨਹੀਂ। ਅਧੂਰਾ ਪਰਮਾਤਮਾ ਨਹੀਂ ਆਉਂਦਾ ਤੇ ਉਹਦੀ ਬਣਾਈ ਹੋਈ ਕੁਦਰਤ ਵੀ ਅਧੂਰੀ ਨਹੀਂ ਆਉਂਦੀ। ਉਹ ਮਨੁੱਖ ਅਧੂਰਾ ਹੀ ਰਹਿ ਗਿਆ, ਹਮੇਸ਼ਾ ਹੀ ਅਧੂਰਾ ਰਹੇਗਾ, ਮਰਦੇ ਦਮ ਤੱਕ ਅਧੂਰਾ ਰਹੇਗਾ। ਇੱਕ ਕਬੂਲ ਹੈ, ਉਹਦਾ ਦੂਸਰਾ ਪਾਸਾ ਨਹੀਂ ਕਬੂਲ। ਜੈਸੇ ਸਿੱਕੇ ਦਾ ਇੱਕ ਪਾਸਾ ਕਬੂਲ ਹੈ, ਦੂਜਾ ਨਹੀਂ। ਤਸਵੀਰ ਦਾ ਇੱਕ ਪਾਸਾ ਕਬੂਲ ਹੈ, ਦੂਜਾ ਨਹੀਂ। ਤੇ ਕੌਣ ਦੱਸੇ ਤਸਵੀਰ ਦੇ ਦੋਵੇਂ ਪਾਸੇ ਇਕੱਠੇ ਹੀ ਰਹਿੰਦੇ ਨੇ, ਅਲੱਗ ਨਹੀਂ ਨੇ। ਸਿੱਕੇ ਦੇ ਦੋਵੇਂ ਪਹਿਲੂ ਇਕੱਠੇ ਹੀ ਰਹਿੰਦੇ ਨੇ, ਅਲੱਗ ਨਹੀਂ। ਜੇ ਜੀਵਨ ਦਾ ਇੱਕ ਸਿਰਾ ਜਨਮ ਹੈ, ਦੂਸਰਾ ਮਰਨ ਹੈ, ਇਹ ਦੋਵੇਂ ਅਲੱਗ ਨਹੀਂ ਕੀਤੇ ਜਾ ਸਕਦੇ, ਪਰ ਇਨਕਾਰ ਤੇ ਕੀਤਾ ਜਾ ਸਕਦਾ ਹੈ। ਤਾਂ ਮਰਦੇ ਦਮ ਤੱਕ ਮਨੁੱਖ ਮੌਤ ਤੋਂ ਇਨਕਾਰ ਕਰਦਾ ਹੈ। ਇੱਥੇ ਸਾਹਿਬ ਕਹਿੰਦੇ ਨੇ ਜਾਣੋ ਸਤ ਹੋਵੰਤੋ ਮਰਣੋ। ਇੱਕ ਗੱਲ ਸੱਚ ਕਰਕੇ ਜਾਣ, ਮਰਨਾ ਹੈ, ਮਰਨਾ ਹੈ। ਆਪ ਦੀ ਗਿਆਤ ਲਈ ਅਰਜ਼ ਕਰਾਂ, ਬਹੁਤੇ ਤੀਰਥਾਂ ਤੇ ਭਰਮਣ ਕਰ ਲਿਆ, ਬੜਾ ਜਪ ਤਪ ਕਰ ਲਿਆ, ਹਿਰਦਾ ਇਤਨਾ ਪਵਿੱਤਰ ਨਹੀਂ ਆਉਂਦਾ।
ਕਿਸੇ ਅਜ਼ੀਜ਼ ਸੰਬੰਧੀ ਨੂੰ ਜਦ ਮਨੁੱਖ ਆਪਣੇ ਮੋਢਿਆਂ ਤੇ ਚੁੱਕਦਾ, ਸ਼ਮਸ਼ਾਨ ਘਾਟ ਲੈ ਜਾਂਦਾ ਔਰ ਉੱਥੇ ਬੈਠਾ ਹੁੰਦਾ, ਜਦ ਦੇਖਦਾ ਹਿਰਦਾ ਪਵਿੱਤਰ ਹੋ ਜਾਂਦਾ, ਅੰਦਰ ਨਾ ਕ੍ਰੋਧ ਰਹਿੰਦਾ, ਨਾ ਵਿਰੋਧ ਰਹਿੰਦਾ, ਨਾ ਲੋਭ ਰਹਿੰਦਾ। ਹਿਰਦੇ ਦੀ ਸ਼ੁੱਧੀ ਜੀਵਨ ਦੀ ਲਾਲਸਾ ਨਾਲ ਨਹੀਂ ਆਉਂਦੀ, ਮੌਤ ਦੇ ਗਿਆਨ ਨਾਲ ਆਉਂਦੀ ਹੈ। ਕਿਉਂਕਿ ਨਿਕਟਵਰਤੀ ਦੀ ਮੌਤ ਹੋਈ ਹੈ ਤਾਂ ਜ਼ਰਾ ਮੌਤ ਨਿਕਟ ਦਿਖਾਈ ਦਿੰਦੀ ਹੈ। ਦੂਰ ਦੇ ਬੰਦੇ ਦੀ ਮੌਤ ਹੋਵੇ ਤਾਂ ਮੌਤ ਦੂਰ ਹੈ, ਉਹ ਇਤਨਾ ਨਹੀਂ ਪ੍ਰਭਾਵਿਤ ਕਰਦੀ। ਨਿਕਟਵਰਤੀ ਦੀ ਮੌਤ ਹੋਈ ਹੈ ਤਾਂ ਮੌਤ ਜ਼ਰਾ ਨੇੜੇ ਦਿਖਾਈ ਦਿੱਤੀ ਹੈ, ਉਸਨੇ ਚੋਟ ਕੀਤੀ ਹੈ, ਉਸਨੇ ਆਘਾਤ ਕੀਤੀ ਹੈ। ਨਿਕਟਵਰਤੀ ਦੀ ਚੋਟ ਤੇ ਵੀ, ਮੌਤ ਤੇ ਵੀ ਜਿਸ ਨੂੰ ਚੋਟ ਨਹੀਂ ਪਹੁੰਚੀ, ਉਹ ਫਿਰ ਕੋਈ ਦਿਲ ਨਹੀਂ ਹੋਵੇਗਾ, ਪੱਥਰ ਹੋਵੇਗਾ। ਜਿਸ ਕੋਲ ਗਹਿਰੀ ਸਮਝ ਹੈ ਉਹ ਦੂਰ ਦੀ ਮੌਤ ਤੋਂ ਵੀ ਚੋਟ ਖਾ ਜਾਂਦਾ ਹੈ। ਲਾਸ਼ ਵੇਖੀ ਸੀ ਮਹਾਤਮਾ ਬੁੱਧ ਨੇ, ਕੋਈ ਰਿਸ਼ਤੇਦਾਰ ਨਹੀਂ ਸੀ, ਦਿਲ ਚੋਟ ਖਾ ਗਿਆ। ਇੱਕ ਬੁੱਢਾ ਵੇਖਿਆ ਸੀ, ਸੜਕ ਕ੍ਰਾਸ ਕਰ ਰਿਹਾ ਸੀ ਲਾਠੀ ਦੇ ਆਸਰੇ ਤੇ, ਇਹ ਕੋਈ ਉਸਦਾ ਰਿਸ਼ਤੇਦਾਰ ਨਹੀਂ ਸੀ, ਨਿਕਟਵਰਤੀ ਨਹੀਂ ਸੀ, ਮਨ ਚੋਟ ਖਾ ਗਿਆ। ਆਪ ਦੀ ਗਿਆਤ ਲਈ ਅਰਜ਼ ਕਰਾਂ, ਭਾਰਤ ਦੇ ਤਮਾਮ ਸੰਤਾਂ ਨੇ ਔਰ ਗੁਰਬਾਣੀ ਨੇ ਸਿਰਫ ਤਿੰਨ ਦੁੱਖ ਮੰਨੇ ਨੇ, ਬਾਕੀ ਹਜ਼ਾਰਾਂ ਦੁੱਖ ਉਸ ਤਿੰਨ ਦੁੱਖ ਦੀ ਛਾਇਆ ਨੇ। ਫਿਰ ਧਿਆਨ ਨਾਲ ਸੁਣਨਾ, ਤਿੰਨ ਦੁੱਖ ਕਿਹੜੇ? ਜਨਮ, ਜੀਵਨ, ਮਰਨ, ਬਸ ਇਹੀ ਤਿੰਨ ਦੁੱਖ ਨੇ। ਤੇ ਜਨਮ ਦਿਨ ਤੇ ਮਨੁੱਖ ਲਈ ਖੁਸ਼ੀ ਹੈ, ਮਰਦੇ ਦਮ ਤੱਕ ਮਨਾਉਂਦਾ ਹੈ। ਕੋਈ ਬੰਦਾ ਕਿਸ ਤਰ੍ਹਾਂ ਧਾਰਮਿਕ ਹੋਵੇਗਾ? ਪ੍ਰਭੂ ਦੇ ਜਪ ਨਾਲ ਕੀ ਆਉਂਦਾ ਹੈ? ਪੰਕਤੀ ਸੁਣ ਲਓ ਭਗਤ ਜੈਦੇਵ ਦੀ, ਨਾ ਦਾ ਨੋਦ ਜਸ ਸਿਮਰਣੈ, ਜਿਹਦੇ ਸਿਮਰਨ ਕਰਨ ਨਾਲ ਨਹੀਂ ਆਉਂਦਾ। ਕੀ ਨਹੀਂ ਆਉਂਦਾ? ਦੁੱਖ ਨਹੀਂ ਆਉਂਦਾ। ਕਿਹੜਾ ਦੁੱਖ ਨਹੀਂ ਆਉਂਦਾ? ਖੋਲਦੇ ਨੇ ਭਗਤ ਜੀ ਗੱਲ। ਨਾ ਦਾ ਨੋਦ ਜਸ ਸਿਮਰਣੈ ਜਨਮ ਜਰਾਦ ਮਰਨ ਭਯੰ। ਨਹੀਂ ਆਉਂਦਾ ਜਿਹਦੇ ਸਿਮਰਨ ਕਰਨ ਨਾਲ ਜਨਮ ਦਾ ਦੁੱਖ, ਜੀਵਨ ਦਾ ਦੁੱਖ, ਮਰਨ ਦਾ ਦੁੱਖ। ਸਿਰਫ ਤਿੰਨ ਦੁੱਖ ਹੀ ਮੰਨੇ, ਚੌਥਾ ਕੋਈ ਦੁੱਖ ਨਹੀਂ ਮੰਨਿਆ। ਪ੍ਰਭੂ ਦੇ ਸਿਮਰਨ ਕਰਨ ਵਾਲੇ ਤਿੰਨੇ ਹੀ ਦੁੱਖ ਨਿਕਲ ਜਾਂਦੇ ਨੇ, ਜੀਵਨ ਦੀ ਲਾਲਸਾ ਮਿਟ ਜਾਂਦੀ ਹੈ। ਔਰ ਜੇ ਜੀਵਨ ਦੇ ਵਿੱਚ ਬਿਰਧ ਹੋ ਗਿਆ, ਬੁਢੇਪਾ ਰੋਗ ਹੈ, ਜਬ ਲਗ ਜਰਾ ਰੋਗ ਨਹੀਂ ਆਇਆ, ਭਾਵੇਂ ਸਰੀਰ ਕਮਜ਼ੋਰ ਹੋ ਗਿਆ ਉਹਦੀ ਸੁਰਤ ਕਮਜ਼ੋਰ ਨਹੀਂ ਹੋਈ, ਭਾਵੇਂ ਸਰੀਰ ਕਮਜ਼ੋਰ ਹੋ ਗਿਆ ਉਹਦਾ ਚੇਤਾ ਕਮਜ਼ੋਰ ਨਹੀਂ ਹੋਇਆ। ਗੁਰਮੁਖ ਕਦੇ ਬੁੱਢੇ ਨਹੀਂ ਜਿਨ ਅੰਤਰ ਸੁਰਤ ਗਿਆਨ। ਬੁੱਢਾ ਸਮਝ ਲੈਣਾ ਉਸ ਨੂੰ, ਅਗਰ ਜਵਾਨ ਵੀ ਹੈ, ਚੇਤਾ ਕਮਜ਼ੋਰ ਹੈ, ਸਮਝ ਕਮਜ਼ੋਰ ਹੈ, ਨਾ ਕੁਝ ਸਮਝ ਹੈ ਨਾ ਯਾਦਾਸ਼ਤ, ਭੁੱਲ ਹੀ ਭੁੱਲ ਜਾਂਦਾ ਹੈ, ਬਿਰਧ ਹੈ, ਬੁੱਢਾ ਹੈ।
ਗੁਰਮੁਖ ਕਦੇ ਬੁੱਢੇ ਨਾਹੀ ਜਿਨ ਅੰਤਰ ਸੁਰਤ ਗਿਆਨ। ਸਮਝ ਵੀ ਹੈ ਤੇ ਚੇਤਾ ਵੀ ਹੈ, ਭੁੱਲਦਾ ਹੀ ਨਹੀਂ ਪਰਮਾਤਮਾ, ਪਰ ਸਮਝਦੇ ਚਾਹੇ ਪਰਮਾਤਮਾ। ਬੁੱਢਾ ਕਹਿਣ ਦੀ ਕੀ ਲੋੜ ਹੈ, ਬਿਰਧ ਕਹਿਣ ਦੀ ਕੀ ਲੋੜ ਹੈ? ਜਨਮ ਦੁੱਖ ਹੈ, ਜੀਵਨ ਦੇ ਵਿੱਚ ਬੁਢੇਪਾ ਦੁੱਖ ਹੈ, ਮਰਨ ਦੁੱਖ ਹੈ। ਇਹ ਤਿੰਨ ਦੁੱਖ ਨਹੀਂ ਆਉਂਦੇ ਉਸ ਨੂੰ ਜੋ ਪ੍ਰਭੂ ਦਾ ਨਾਮ ਜਪਦਾ ਹੈ। ਨਾਦਾ ਨੋਦ ਜਸ ਸਿਮਰਣੇ, ਜਨਮ ਜਰਾਦ ਮਰਨ ਭਇੰ। ਪਰ ਪਹਿਲੀ ਸ਼ਰਤ ਹੈ ਜਨਮ ਦੁੱਖ ਦਿਖਾਈ ਦੇਵੇ ਤੇ ਮਰਨ ਦੁੱਖ ਦਿਖਾਈ ਦੇਵੇ। ਜੀਵਨ ਭਰ ਜਨਮ ਨੂੰ ਚੇਤੇ ਕਰਨਾ, ਮਰਨ ਨੂੰ ਭੁਲਾਣਾ, ਇਸ ਵਿੱਚ ਜ਼ਿੰਦਗੀ ਲੰਘ ਜਾਂਦੀ ਹੈ, ਇਸ ਵਿੱਚ ਜੀਵਨ ਲੰਘ ਜਾਂਦਾ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਇਸ ਬਾਣੀ 'ਚ ਮੌਤ ਚੇਤੇ ਕਰਾ ਰਹੇ ਨੇ। ਮੈਂ ਫਿਰ ਅਰਜ਼ ਕਰਾਂ, ਧਰਮ ਦੀ ਲਾਲਸਾ, ਧਰਮ ਦੇ ਮਾਰਗ ਤੇ ਸੁਰਤ ਪਰਮਾਤਮਾ ਦੇ ਗਿਆਨ ਤੋਂ ਨਹੀਂ ਚੱਲਦੀ, ਉਹ ਤੇ ਬਾਅਦ ਵਿੱਚ ਮਿਲੇਗਾ, ਮੌਤ ਦੇ ਗਿਆਨ ਤੋਂ ਚੱਲਦੀ। ਕਿਤਨੇ ਅਰਥਾਂ ਦਾ ਗਿਆਨੀ ਹੋਵੇ, ਕਿਤਨੀਆਂ ਕਿਤਾਬਾਂ ਪੜ੍ਹ ਲਵੇ, ਕਿਤਨਾ ਵਿਆਕਰਣ ਦਾ ਪੰਡਤ ਹੋਵੇ, ਮੌਤ ਦਾ ਗਿਆਨ ਨਹੀਂ, ਇਹਦੀ ਸੁਰਤ ਪਰਮਾਤਮਾ ਦੇ ਮਾਰਗ ਤੇ ਨਹੀਂ ਚਲੇਗੀ। ਤੇ ਮਹਾਗਿਆਨੀ ਹੁੰਦਿਆਂ ਹੋਇਆਂ ਵੀ ਪਾਪ ਕਰੇਗਾ, ਗੁਨਾਹ ਕਰੇਗਾ। ਕੀ ਹੋਇਆ ਜੇ ਗਿਆਨੀ? ਇਹ ਮਹਾਪੰਡਿਤ ਹੁੰਦਿਆਂ ਹੋਇਆਂ ਵੀ ਅਨਰਥ ਕਰੇਗਾ। ਔਰ ਬੜੇ ਬੜੇ ਇਸ ਤਰ੍ਹਾਂ ਦੇ ਧਾਰਮਿਕ ਗਿਆਨੀਆਂ ਨੇ ਬੜੇ ਬੜੇ ਅਨਰਥ ਕੀਤੇ ਨੇ, ਹਰ ਮਜ਼ਹਬ ਵਿੱਚ ਕਰਦੇ ਰਹਿਣ। ਕਾਰਨ ਮੌਤ ਦਾ ਗਿਆਨ ਨਹੀਂ ਸੀ। ਮੌਤ ਹਿਰਦਾ ਸ਼ੁੱਧ ਕਰ ਦਿੰਦੀ ਹੈ। ਕਬੀਰ ਤਦੀ ਤੇ ਆਪਣੀ ਮਾਂ ਨੂੰ ਕਹਿ ਸਕੇ ਨਾ, ਜਲਦੇ ਮੁਰਦਿਆਂ ਨੂੰ ਦੇਖ ਕੇ ਮੈਂ ਆਪਣੇ ਮਨ ਨੂੰ ਸਮਝਾ ਲੈਣਾ। ਕਹਿਤ ਕਬੀਰ ਸੁਨੋ ਮਨ ਮੇਰੇ, ਇਹੀ ਹਵਾਲ ਹੋਏਂਗੇ ਤੇਰੇ। ਇਹੀ ਕੁਛ ਹੋਣਾ। ਮਨ ਨਿਰਮਲ ਹੋ ਜਾਂਦਾ ਹੈ, ਮਨ ਪਾਵਨ ਹੋ ਜਾਂਦਾ ਹੈ। ਜਾਣੋ ਸਤ ਹੋਵੰਤੋ ਮਰਨੋ ਦ੍ਰਿਸ਼ਟੇਨ ਮਥਿਆ। ਜੋ ਕੁਛ ਵੀ ਅੱਖਾਂ ਅੱਖਾਂ ਨਾਲ ਦੇਖ ਰਹੇ ਹਾਂ ਸਭ ਨਾਸਵੰਤ ਹੈ। ਇਸ ਦਾ ਮਤਲਬ ਹੈ ਫਿਰ ਜੀਵ ਆਤਮਾ ਦੇ ਨਾਲ ਕੁਛ ਵੀ ਨਹੀਂ ਜਾਂਦਾ, ਪਰਿਵਾਰ, ਧਨ, ਸੰਪਦਾ, ਮਾਣ, ਮਰਿਆਦਾ, ਕੁਲ ਕੁਛ ਵੀ ਨਹੀਂ ਜਾਂਦਾ। ਤਾਂ ਬਿਲਕੁਲ ਖਾਲੀ ਜਾਣਾ ਪੈਂਦਾ ਨਹੀਂ, ਇੱਕ ਵਸਤੂ ਜਾਂਦੀ ਹੈ, ਬਾਕੀ ਨਹੀਂ ਜਾਂਦਾ। ਉਹ ਕਿਹੜੀ ਵਸਤੂ? ਦੂਜੀ ਪੰਕਤੀ ਸਤਿਗੁਰੂ ਦੱਸਦੇ ਨੇ, ਕੀਰਤ ਸਾਥ ਚਲੰਤੋ, ਜਿਹਨੇ ਪਰਮਾਤਮਾ ਦੀ ਕੀਰਤੀ ਗਾਇਨ ਕੀਤੀ ਹੈ, ਗੁਣ ਗਾਇਨ ਕੀਤੇ ਨੇ। ਕੀਰਤ ਸਾਥ ਚਲੰਤੋ ਭਣੰਤ ਨਾਨਕ ਸਾਧ ਸੰਗੇ, ਗੁਰੂ ਦੀ ਸੰਗਤ ਵਿੱਚ ਬੈਠ ਕੇ ਜਿਹਨੇ ਪ੍ਰਭੂ ਦੇ ਗੁਣ ਗਾਇਨ ਕੀਤੇ ਨੇ। ਗੁਣ ਗਾਇਨ ਕਰਨਾ ਹੀ ਗੁਣਵਾਨ ਹੋਣਾ ਹੈ। ਇਕੱਲੇ ਬੈਠ ਕੇ ਗਾਇਨ ਕਰੇ, ਇੱਕ ਮੰਤਰ ਦਾ ਜਪ ਕਰੇ, ਵਾਹਿਗੁਰੂ ਵਾਹਿਗੁਰੂ, ਇਹ ਗੁਣ ਹੈ। ਉਹ ਅਚਰਜ ਹੈ, ਅੰਧੇਰੇ ਨੂੰ ਦੂਰ ਕਰ ਦਿੰਦਾ ਹੈ, ਗੁਣ ਹੈ। ਅਗਰ ਇਸ ਵਿੱਚ ਮਨ ਲਾ ਕੇ ਜਪ ਕਰੇਗਾ, ਉਹਦਾ ਆਪਣਾ ਅੰਧੇਰਾ ਦੂਰ ਹੋ ਜਾਏਗਾ, ਚਾਨਣਾ ਮਿਲ ਜਾਏਗਾ। ਇਸ ਇੱਕ ਸ਼ਬਦ ਨੇ ਚਾਨਣਾ ਕਰ ਦੇਣਾ, ਪ੍ਰਕਾਸ਼ ਕਰ ਦੇਣਾ। ਫਿਰ ਬਾਣੀ ਪੜ੍ਹੇ, ਸਾਰੀ ਬਾਣੀ ਰੱਬ ਦੇ ਗੁਣ, ਕਸਮ ਦੀ ਬਾਣੀ, ਵਾਹ ਵਾਹ ਬਾਣੀ ਨਿਰੰਕਾਰ ਹੈ।
ਇਸੇ ਵਾਸਤੇ ਗਾਉਣ ਤੇ ਬੜਾ ਜ਼ੋਰ ਦਿੱਤਾ ਗਿਆ, ਆਵਾਜ਼ ਆਵਾਜ਼ ਕਰਕੇ। ਨਾ ਗਾਇਨ ਕਰੇ ਗੁਣਾਂ ਦੀ ਪ੍ਰਾਪਤੀ ਨਹੀਂ ਹੋਵੇਗੀ, ਜ਼ਿੰਦਗੀ ਅਕਾਰਤ ਚਲੀ ਜਾਏਗੀ। ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਤ ਕੇ, ਕਹੋ ਨਾਨਕ ਹਰ ਭਜ ਮਨਾ ਜਿਹ ਬਿਧ ਜਲ ਕੋ ਮੀਨ। ਪਰ ਮੈਂ ਫਿਰ ਅਰਜ਼ ਕਰਾਂ, ਮਨ ਲਾ ਕੇ ਗੁਣ ਕੌਣ ਗਾਇਨ ਕਰੇਗਾ? ਜਿਹਨੂੰ ਮੌਤ ਦਾ ਗਿਆਨ ਹੈ, ਜਿਹਦਾ ਮਨ ਮੌਤ ਨੂੰ ਮੰਨਦਾ। ਮੌਤ ਹੈ, ਮਰਨਾ ਮੂਲਾ ਮਰਨਾ। ਪਰਿਵਾਰ ਨੂੰ ਮੰਨਣ ਤੋਂ ਪਹਿਲੇ, ਕਾਰੋਬਾਰ ਨੂੰ ਮੰਨਣ ਤੋਂ ਪਹਿਲੇ, ਸੰਸਾਰ ਨੂੰ ਮੰਨਣ ਤੋਂ ਪਹਿਲੇ ਮੌਤ ਮੰਨ, ਪਹਿਲਾ ਮਰਨ ਕਬੂਲ। ਠੀਕ ਹੈ ਪਰਿਵਾਰ, ਠੀਕ ਹੈ ਕਾਰੋਬਾਰ, ਠੀਕ ਹੈ ਧੰਦਾ, ਠੀਕ ਹੈ ਧਨ ਸੰਪਦਾ, ਠੀਕ ਹੈ ਨੇ ਮਹਿਲ ਮਾੜੀਆਂ, ਤੂੰ ਮੰਨ ਬੈਠਾ ਹੈ, ਕਬੂਲ ਕੀਤਾ ਹੈ, ਠੀਕ ਹੈ, ਪਰ ਪਹਿਲੇ ਮੌਤ ਕਬੂਲ ਕਰ ਤਾਂ ਕਿ ਪਰਿਵਾਰ ਦੇ ਤੇਰੇ ਕੋਲ ਅਨਰਥ ਨਾ ਹੋਵੇ। ਭਰਾ ਨੂੰ ਧੋਖਾ ਉਹੀ ਦੇ ਸਕਦਾ ਹੈ ਜੋ ਆਪਣੀ ਮੌਤ ਨੂੰ ਭੁਲਾ ਬੈਠਾ।